ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਇੱਕ ਵਫਦ ਮਿਲਿਆ ਹੈ। ਵਫਦ ਹੈ ਜਿਹੜਾ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ।
1978 ਦੇ ਕਾਂਡ ਤੋਂ ਬਾਅਦ, ਜਿਹਦੇ ਵਿੱਚ 13 ਅਖੰਡ ਕੀਰਤਨੀ ਜਥੇ ਦੇ ਸਿੰਘ ਸ਼ਹੀਦ ਹੋ ਗਏ ਸੀ, ਉਦੋਂ ਬਾਅਦ ਤਾਂ ਸਾਡੀ ਸਰਕਾਰ, ਚਲੋ ਇੱਕ ਸਰਕਾਰ ਬਰਨਾਲਾ ਸਾਹਿਬ ਦੀ ਬਣ ਗਈ ਸੀਤਾ ਅਕਾਲੀ, ਇੱਕ 97 ਚ ਬਾਦਲ ਸਾਹਿਬ ਦੀ, ਤਿੰਨ ਬਾਦਲ ਸਾਹਿਬ ਦੀਆਂ, ਚਾਰ ਵਾਰ ਲੋਕਾਂ ਨੇ ਸਾਨੂੰ ਚੁਣ ਲਿਆ। ਇਹਦਾ ਮਤਲਬ ਇਹਦਾ ਕੋਈ ਅਸਰ ਉਸਰ ਤਾਂ ਬਹੁਤਾ ਹੁੰਦਾ ਨਹੀਂ। ਉਹ ਬੇਅਦਬੀਆਂ 15 ਤੋਂ ਬਾਅਦ ਸਰਕਾਰ ਬਦਲਦੀ ਆ 17 ਚ। ਅਸੀਂ ਤਾਂ ਜੀ ਕਹਿੰਦੇ ਸੀਬੀਆਈ ਨੂੰ ਜਾਂਚ ਦੇਤੀ ਸੀ, ਤੁਸੀਂ ਜਾਂਚ ਦਿੱਤੀ ਨਹੀਂ ਸੀ, ਆਪਣਾ ਮਰਿਆ ਸੱਪ ਉਧਰ ਨੂੰ ਪਾਇਆ ਸੀ। 3.5 ਸਾਲ ਇਹਨਾਂ ਦੇ ਲੰਘੇ। ਹਾਂ, ਇਹਨਾਂ ਨੇ ਇੱਕ ਕੰਮ ਜ਼ਰੂਰ ਕੀਤਾ ਕਿ ਚਾਰਜ ਸ਼ੀਟ ਫਾਈਲ ਕਰਤੀਆਂ। ਜਦੋਂ ਬਰਗਾੜੀ ਮੋਰਚਾ ਲੱਗਿਆ ਸੀ, ਉਸ ਵੇਲੇ ਸੰਧਵਾਂ ਸਾਹਿਬ ਵਾਅਦਾ ਕਰਕੇ ਆਏ ਸੀ ਸਪੀਕਰ ਸਾਡੇ, ਬਾਅਦ ਦੇ ਵਿੱਚ ਉਹ ਵੀ ਚੁੱਪ ਚੁੱਪ ਕਰ ਗਏ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਇੱਕ ਵਫਦ ਮਿਲਿਆ ਹੈ। ਵਫਦ ਹੈ ਜਿਹੜਾ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ। ਇਹਨਾਂ ਨੇ ਮੁਲਾਕਾਤ ਕੀਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਤੇ ਮੁਲਾਕਾਤ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਹਿ ਦਿੱਤਾ ਹੈ ਕਿ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਵਾਂਗੇ।
ਦੇਖੋ ਕਦੋਂ ਬਣੂਗਾ,
ਹੂੰ
10 ਸਾਲ ਬੀਤ ਚੁੱਕੇ ਨੇ ਜਦੋਂ ਇਹ ਸਾਰਾ ਕੁਝ ਵਾਪਰਿਆ। 2015 ਦੇ ਵਿੱਚ ਸਰਕਾਰ ਤਾਂ ਉਦੋਂ ਪ੍ਰਕਾਸ਼ ਸਿੰਘ ਬਾਦਲ ਦੀ ਅਕਾਲੀ ਭਾਜਪਾ ਦੀ ਸੀ
ਹੂੰ
ਤੇ ਟਾਈਮ ਵੀ ਸੀ। ਜੇ ਇਹ ਮਸਲੇ ਨੂੰ ਇਹ ਉਦੋਂ ਸਿਰੇ ਲਾ ਜਾਂਦੇ, ਇਹਨਾਂ ਨੇ ਇਹਨੂੰ ਹਲਕੇ ਚ ਲੈ ਲਿਆ ਵੀ ਪਹਿਲਾਂ ਵੀ ਇੱਥੇ ਬਹੁਤ ਕੁਝ ਹੋ ਗਿਆ, ਹੁਣ ਕੀ ਹੋਣਾ।
ਹੂੰ
ਜੇ 1978 ਦੇ ਕਾਂਡ ਤੋਂ ਬਾਅਦ, ਜਿਹਦੇ ਵਿੱਚ 13 ਅਖੰਡ ਕੀਰਤਨੀ ਜਥੇ ਦੇ ਸਿੰਘ ਸ਼ਹੀਦ ਹੋ ਗਏ ਸੀ, ਉਦੋਂ ਬਾਅਦ ਤਾਂ ਸਾਡੀ ਸਰਕਾਰ, ਚਲੋ ਇੱਕ ਸਰਕਾਰ ਬਰਨਾਲਾ ਸਾਹਿਬ ਦੀ ਬਣ ਗਈ ਸੀਤਾ ਅਕਾਲੀ, ਇੱਕ 97 ਚ ਬਾਦਲ ਸਾਹਿਬ ਦੀ, ਤਿੰਨ ਬਾਦਲ ਸਾਹਿਬ ਦੀਆਂ, ਚਾਰ ਵਾਰ ਲੋਕਾਂ ਨੇ ਸਾਨੂੰ ਚੁਣ ਲਿਆ।
ਹੂੰ
ਇਹਦਾ ਮਤਲਬ ਇਹਦਾ ਕੋਈ ਅਸਰ ਉਸਰ ਤਾਂ ਬਹੁਤਾ ਹੁੰਦਾ ਨਹੀਂ।
ਹੂੰ
ਉਹ ਬੇਅਦਬੀਆਂ 15 ਤੋਂ ਬਾਅਦ ਸਰਕਾਰ ਬਦਲਦੀ ਆ 17 ਚ।
ਹੂੰ
ਅਸੀਂ ਤਾਂ ਜੀ ਕਹਿੰਦੇ ਸੀਬੀਆਈ ਨੂੰ ਜਾਂਚ ਦੇਤੀ ਸੀ, ਤੁਸੀਂ ਜਾਂਚ ਦਿੱਤੀ ਨਹੀਂ ਸੀ, ਆਪਣਾ ਮਰਿਆ ਸੱਪ ਉਧਰ ਨੂੰ ਪਾਇਆ ਸੀ। ਉਹ ਸੀਬੀਆਈ ਉੱਥੇ ਗਈ, ਕਲੀਨ ਚਿੱਟ ਦੇ ਆਈ। ਕੀ ਕਲੀਨ ਚਿੱਟ ਦੇਤੀ? ਕਹਿੰਦੇ ਸਬੂਤ ਹੀ ਨਹੀਂ ਲੱਭਦੇ। ਜੇ ਸਾਲ ਬਾਅਦ ਜਾਓਗੇ, 2 ਸਾਲ ਬਾਅਦ ਜਾਓਗੇ ਤਾਂ ਤੁਹਾਨੂੰ ਨਿਸ਼ਾਨ ਲੱਭਣਗੇ ਉੱਥੇ। ਬਾਅਦ ਦੇ ਵਿੱਚ ਕਾਂਗਰਸ ਦੀ ਸਰਕਾਰ ਆਈ 17 ਚ, ਸਾਰੇ ਕਾਂਗਰਸੀਆਂ ਨੇ, ਖਾਸ ਕਰ ਨਵਜੋਤ ਸਿੰਘ ਸਿੱਧੂ, ਸੁਖਜਿੰਦਰ ਰੰਧਾਵਾ, ਪਤਾ ਨਹੀਂ ਕਿੰਨੇ ਇਹਨਾਂ ਦੇ ਹੋਰ, ਤ੍ਰਿਪਤ ਰਜਿੰਦਰ ਬਾਜਵਾ, ਸਾਰਿਆਂ ਨੇ ਝੋਲੀਆਂ ਅੱਡੀਆਂ ਕੈਪਟਨ ਅਮਰਿੰਦਰ ਸਿੰਘ ਦੇ ਸਾਹਮਣੇ ਕੀ ਕਿ ਜੀ ਉਹ ਸੀਬੀਆਈ ਦੀ ਜਾਂਚ ਵਾਪਸ ਲੈ ਲਓ। ਉਹ ਤਾਂ ਕਲੋਜ਼ਰ ਰਿਪੋਰਟ ਦੇਣ ਗਈ ਵੀ ਹੈ, ਕੇਸ ਬੰਦ ਕਰਨ ਦੀ ਸਿਫਾਰਿਸ਼ ਕਰਤੀ ਤੇ ਕਿਹਾ ਮਾਨ ਸਾਹਿਬ ਨੇ ਵੀ ਸੀ। 3.5 ਸਾਲ ਇਹਨਾਂ ਦੇ ਲੰਘ ਗਏ। ਹਾਂ, ਇਹਨਾਂ ਨੇ ਇੱਕ ਕੰਮ ਜ਼ਰੂਰ ਕੀਤਾ ਕਿ ਚਾਰਜ ਸ਼ੀਟ ਫਾਈਲ ਕਰਤੀਆਂ। ਜਦੋਂ ਬਰਗਾੜੀ ਮੋਰਚਾ ਲੱਗਿਆ ਸੀ, ਉਸ ਵੇਲੇ ਸੰਧਵਾਂ ਸਾਹਿਬ ਵਾਅਦਾ ਕਰਕੇ ਆਏ ਸੀ ਸਪੀਕਰ ਸਾਡੇ, ਬਾਅਦ ਦੇ ਵਿੱਚ ਉਹ ਵੀ ਚੁੱਪ ਚੁੱਪ ਕਰ ਗਏ। ਸੋ ਜੇ ਹੁਣ ਮਾਨ ਸਾਹਿਬ ਕਹਿੰਦੇ ਆ ਇਹਦਾ ਕੋਈ ਸਮਾਂ ਵੱਧ ਕਰ ਦਿਓ ਕਿ ਇੰਨੇ ਚਿਰ 'ਚ ਅਸੀਂ ਇਨਸਾਫ ਦਵਾ ਦਿਆਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।